ਫਿਰ ਇਹ ਤੀਜੀ ਭੈਣ ਜੰਮੀ, ਉਹਦਾ ਨਾਂ ਰੱਖਿਆ ਰਮਦਾਸੀ। ਰਮਦਾਸੀ। ਇਹ ਭਾਈ ਜੇਠਾ ਜੀ ਗੁਰੂ ਰਾਮਦਾਸ ਦੇ ਭੈਣ ਭਰਾ ਨੇ ਛੋਟੇ। ਭਾਈ ਹਰਦਿਆਲਾ ਜੀ ਤੇ ਬੇਟੀ ਰਮਦਾਸੀ, ਇਹਨਾਂ ਦੇ ਘਰੇ ਜੰਮੀ। ਦੇਖੋ, ਇੰਨਾ ਵਧੀਆ ਚੜ੍ਹਦੀ ਕਲਾ ਦਾ ਕਾਰੋਬਾਰ ਹੈ, ਹੀਰਿਆਂ ਦਾ ਕਾਰੋਬਾਰ ਹੈ, ਪਰ ਪਤਾ ਨਹੀਂ ਲੱਗਦਾ ਸਾਧ ਸੰਗਤ ਪਰਮੇਸ਼ਰ ਦਾ ਉਹ ਕੀ ਕਰਦਾ ਹੈ। ਉਹ ਖਾਲੀ ਭਰ ਦਿੰਦਾ ਹੈ ਤੇ ਭਰਿਆਂ ਨੂੰ ਖਾਲੀ ਕਰ ਦਿੰਦਾ ਹੈ। ਇਹ ਉਸ ਵਾਹਿਗੁਰੂ ਦੇ ਸਾਧ ਸੰਗਤ ਜੀਓ ਚੋਜ ਨੇ ਮੇਰੇ ਵਾਹਿਗੁਰੂ ਦੇ। ਸਾਰੇ ਪੜ੍ਹ ਲਓ ਪਿਆਰ ਨਾਲ। ਊਣੇ ਭਰਦਾ ਤੇ ਭਰਿਆਂ ਨੂੰ ਖਾਲੀ ਕਰ ਦੇਵੇ, ਇਹੋ ਤੇਰੇ ਚੋਜ ਵਾਹਿਗੁਰੂ। ਊਣੇ ਭਰਦਾ ਤੇ ਭਰਿਆਂ ਨੂੰ ਖਾਲੀ ਕਰ ਦੇਵੇ, ਇਹ ਤੇਰੇ ਚੋਜ ਦਾਤਿਆ। ਇੱਕੋ ਇਹੋ ਤੇਰੇ ਚੋਜ ਵਾਹਿਗੁਰੂ। ਊਣੇ ਭਰ ਦੇਵੇ,
ਭਰਿਆਂ ਨੂੰ ਖਾਲੀ ਕਰ ਦੇਵੇ, ਚੋਜ ਮਾਲਕਾ। ਭਰਿਆਂ ਨੂੰ ਖਾਲੀ ਕਰ ਦੇ।
ਗਰੀਬ ਦੇ ਭਰੇ ਭਰੇ ਸਖਮਾਲ। ਸਮਾਂ ਐਸਾ ਹੋ ਗਿਆ, ਜਦੋਂ ਭਾਈ ਜੇਠਾ ਜੀ 7 ਸਾਲ ਦੇ ਹੋਏ ਨਾ, ਉਦੋਂ ਸਾਧ ਸੰਗਤ ਜੀ ਪਿਤਾ ਚੜ੍ਹਾਈ ਕਰ ਗਏ। 9 ਸਾਲ ਦੀ ਉਮਰ ਹੋਈ, ਮਾਂ ਵੀ ਚੜ੍ਹਾਈ ਕਰ ਗਈ। ਹੁਣ ਜਿਹੜੇ ਬੱਚੇ ਦੇ ਮਾਤਾ ਤੇ ਪਿਤਾ ਚੜ੍ਹਾਈ ਕਰ ਜਾਣ, ਉਹ ਸਾਧ ਸੰਗਤ ਜੀ ਅਨਾਥ ਬਣ ਜਾਂਦੇ, ਅਨਾਥ ਬੱਚੇ। ਮਾਂ ਬਾਪ ਚੜ੍ਹਾਈ ਕਰਕੇ ਜਦੋਂ ਸਰੀਕੇ ਤੇ ਜਾਂਦੇ ਆ ਨਾ, ਸਰੀਕੇ ਵਾਲੇ ਇੱਕ ਦਿਨ ਦੋ ਦਿਨ ਰੋਟੀ ਦੇ ਦਿੰਦੇ ਆ, ਤੀਜੇ ਦਿਨ ਬਾਰ ਬੰਦ ਕਰ ਲੈਂਦੇ। ਇਹਨਾਂ ਦਾ ਤਾਂ ਰੋਜ਼ ਦੇਖੋ, ਕਿਸੇ ਬੱਚਿਆਂ ਦੀ ਮਾਂ ਮਰ ਜਾਵੇ ਨਾ, ਉਹਨੂੰ ਬੜਾ ਮੁਸ਼ਕਲ ਆ ਜਾਂਦਾ। ਨਾਨੀ ਗਈ ਕੁਝ ਸਮੇਂ ਦੇ ਵਿੱਚ ਲਾਹੌਰ। ਨਾਨੀ ਗਈ ਨਾ ਜਦੋਂ, ਨਾਨਕੇ ਕਿੱਥੇ ਸੀ? ਬਾਸਰਕੇ ਗਿੱਲਾਂ ਪਿੰਡ, ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਅਵਤਾਰ ਹੋਇਆ। ਬਾਸਰਕੇ ਗਿੱਲਾਂ, ਜਦੋਂ ਤੁਸੀਂ ਤਰਨਤਾਰਨ ਝਬਾਲ ਜਾਓਗੇ ਨਾ, ਬਾਸਰਕੇ ਗਿੱਲਾਂ ਰਾਹ 'ਚ ਆਉਂਦਾ। ਤੋ ਨਾਨੀ ਗਈ, ਨਾਨੀ ਨੇ ਜਦੋਂ ਹਾਲਾਤ ਦੇਖੇ, ਨਾਨੀ ਸਾਧ ਸੰਗਤ ਜੀ ਤਿੰਨੇ ਭੈਣ ਭਰਾਵਾਂ ਨੂੰ ਪੇਕੇ